SSS board Punjab ਦੇ ਅਧੀਨ ਜਿਹੜੀਆਂ ਵੱਖ-ਵੱਖ ਅਸਾਮੀਆਂ ਗਰੁੱਪ ਬੀ, ਸੀ ਅਤੇ ਡੀ ਦੀਆਂ ਆਈਆਂ ਸਨ, ਉਹਨਾਂ ਦਾ ਜਿਹੜਾ examschedule ਹੈ ਉਹ ਅਫੀਸ਼ੀਅਲ ਵੈਬਸਾਈਟ ਉੱਪਰ ਪ੍ਰਕਾਸ਼ਿਤ ਕਰ ਦਿੱਤਾ ਗਿਆ ਹੈ। ਇਹਦੇ ਵਿੱਚ ਆਪਣਾ ਇੰਪੋਰਟੈਂਟ ਜਿਹੜਾ ਰਹੇਗਾ, ਉਹ ਆਪਣਾ ਰਹੇਗਾ ਜੀ ਗਰੁੱਪ ਡੀ ਅਸਾਮੀਆਂ ਦੇ ਲਈ ਜਿਹੜਾ ਐਗਜ਼ਾਮ ਹੈ ਉਹ ਕਦੋਂ ਹੋਣ ਜਾ ਰਿਹਾ ਹੈ ਜੀ। ਇਹ ਹੈ ਜੀ 7 ਨੰਬਰ 'ਤੇ। 8/2025 ਜਿਹੜੀ ਐਡਵਰਟਾਈਜ਼ਮੈਂਟ ਹੈ, ਵੇਰੀਅਸ ਡਿਪਾਰਟਮੈਂਟ ਦੇ ਵਿੱਚ ਗਰੁੱਪ ਡੀ ਦੀਆਂ ਅਸਾਮੀਆਂ ਦੇ ਲਈ ਜਿਹੜਾ ਪੇਪਰ ਹੈ, 406 ਅਸਾਮੀਆਂ ਸੀ, ਇਹ 1 ਮਾਰਚ 2026 ਨੂੰ ਹੋਣ ਜਾ ਰਿਹਾ ਹੈ। 1 ਮਾਰਚ ਨੂੰ ਐਤਵਾਰ ਦਿਨ ਹੈ। ਐਤਵਾਰ ਨੂੰ ਇਹ 1 ਮਾਰਚ ਨੂੰ ਪੇਪਰ ਹੋਣ ਜਾ ਰਿਹਾ ਹੈ। ਜਿਹੜੇ ਉਮੀਦਵਾਰ ਇਸ ਪੇਪਰ ਦੀ ਤਿਆਰੀ ਕਰਦੇ ਨੇ, ਉਹਨਾਂ ਦੇ ਲਈ ਸਮਾਂ ਜਿਹੜਾ ਹੈ ਉਹ ਬਹੁਤ ਹੀ ਘੱਟ ਰਹਿ ਚੁੱਕਿਆ ਹੈ। ਇਸ ਕਰਕੇ ਜਿਹੜੇ ਸਿੰਸੀਅਰ ਕੈਂਡੀਡੇਟ ਨੇ, ਉਹ ਆਪਣਾ ਰੈਗੂਲਰ ਇਹਨਾਂ ਅਸਾਮੀਆਂ ਦੇ ਲਈ ਤਿਆਰੀ ਕਰਦੇ ਰਹਿਣ। ਹੁਣ ਬਾਕੀ ਸ਼ਡਿਊਲ ਦੇਖਦੇ ਹਾਂ ਜੀ। ਡਰਾਈਵਰ ਦੀਆਂ ਅਸਾਮੀਆਂ ਵੱਖ-ਵੱਖ ਵਿਭਾਗਾਂ ਵਿੱਚ ਆਈਆਂ ਸੀ, 10 ਪੋਸਟਾਂ ਨੇ ਜੀ ਕੁੱਲ। ਇਹਨਾਂ ਦਾ ਪੇਪਰ ਹੋਵੇਗਾ ਜੀ 30 ਜਨਵਰੀ 2026 ਨੂੰ। ਇਹ ਦੋਨਾਂ ਦਾ ਕੰਬਾਈਨ ਪੇਪਰ ਹੋਵੇਗਾ। ਜੂਨੀਅਰ ਡਰਾਫਟਸਮੈਨ ਦਾ ਪੇਪਰ ਹੋਵੇਗਾ ਜੀ 7 ਫਰਵਰੀ ਨੂੰ। ਕਲਰਕ IT ਦੇ ਦਾ ਜਿਹੜਾ ਪੇਪਰ ਹੈ ਤਿੰਨ ਅਸਾਮੀਆਂ ਦਾ, ਇਹ ਹੋਵੇਗਾ 15 ਫਰਵਰੀ ਨੂੰ। ਸੈਨਿਕ ਵੈਲਫੇਅਰ ਆਫੀਸਰ ਦੀਆਂ ਜਿਹੜੀਆਂ ਅਸਾਮੀਆਂ ਸੀ ਗਰੁੱਪ ਸੀ ਦੀਆਂ 52 ਅਸਾਮੀਆਂ, ਇਹਨਾਂ ਦਾ ਪੇਪਰ ਹੈ ਜੀ 28 ਫਰਵਰੀ 2026 ਨੂੰ। ਹੋਸਟਲ ਸੁਪਰਡੈਂਟ ਕਮ PTI ਦਾ ਪੇਪਰ ਜਿਹੜਾ ਹੈ ਉਹ 28 ਫਰਵਰੀ 2026 ਨੂੰ ਹੋਣ ਜਾ ਰਿਹਾ ਹੈ। ਗਰੁੱਪ ਡੀ ਦੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਅਗਲੀ ਗੱਲ ਕਰੀਏ ਜੀ, ਐਨੀਮਲ ਹਸਬੈਂਡਰੀ ਦੇ ਵਿੱਚ multi purpose fisheries skilled worker ਦੀ ਜਿਹੜੀ ਅਸਾਮੀਆਂ ਸੀ, ਪੰਜ ਅਸਾਮੀਆਂ, ਇਹਨਾਂ ਦਾ ਪੇਪਰ 7 ਮਾਰਚ ਨੂੰ ਹੋਣ ਜਾ ਰਿਹਾ ਹੈ। ਟੈਕਨੀਕਲ ਅਸਿਸਟੈਂਟ ਦੀਆਂ ਦੋ ਅਸਾਮੀਆਂ ਦਾ ਪੇਪਰ 7 ਮਾਰਚ ਨੂੰ ਹੋਣ ਜਾ ਰਿਹਾ ਹੈ। ਲੀਗਲ ਐਡਵਾਈਜ਼ਰ ਦਾ, ਸੀਨੀਅਰ ਫੋਰੈਂਸਿਕ ਸੁਪਰਵਾਈਜ਼ਰ ਦਾ, ਅਸਿਸਟੈਂਟ ਡਾਇਰੈਕਟਰ ਦਾ, ਲਾਇਬ੍ਰੇਰੀਅਨ ਦਾ ਅਤੇ ਇਸ ਦੇ ਨਾਲ ਹੀ ਜਿਹੜਾ ਹੈ ਆਟੋਕਲੇਵ ਆਪਰੇਟਰ, ਮਸ਼ੀਨ ਆਪਰੇਟਰ ਦਾ ਜਿਹੜਾ ਪੇਪਰ ਇਹ ਇੱਕੋ ਦਿਨ ਹੋਣ ਜਾ ਰਿਹਾ ਹੈ ਜੀ 8 ਮਾਰਚ 2026 ਨੂੰ। ਅਗਲੀ ਅਸਾਮੀ ਜਿਹੜੀ ਹੈ ਟੈਕਨੀਕਲ ਐਜੂਕੇਸ਼ਨ ਦੇ ਵਿੱਚ ਸਟੋਰ ਕੀਪਰ ਦੀਆਂ ਅਸਾਮੀਆਂ ਨੇ ਜੀ। ਇਹਨਾਂ ਦਾ ਪੇਪਰ 14 ਮਾਰਚ 2026 ਨੂੰ। ਸਿਵਲ ਟੈਕਨੀਸ਼ੀਅਨ ਜੂਨੀਅਰ ਦੇ ਲਈ ਜੂਨੀਅਰ ਟੈਕਨੀਸ਼ੀਅਨ ਇਲੈਕਟ੍ਰੀਕਲ ਦੀਆਂ ਇਹਨਾਂ ਦਾ ਅਸਾਮੀਆਂ ਦਾ ਪੇਪਰ ਵੀ 14 ਮਾਰਚ 2026 ਨੂੰ ਹੋਣ ਜਾ ਰਿਹਾ ਹੈ।
ਸਟੈਨੋਟਾਈਪਿਸਟ ਦਾ ਜਿਹੜਾ ਐਗਜ਼ਾਮ ਹੈ, ਉਹ ਹੋਵੇਗਾ ਜੀ 22 ਮਾਰਚ ਨੂੰ। ਜੂਨੀਅਰ ਇੰਜੀਨੀਅਰ ਮਕੈਨੀਕਲ ਦਾ ਪੇਪਰ 28 ਮਾਰਚ ਨੂੰ, ਜੂਨੀਅਰ ਇੰਜੀਨੀਅਰ ਦਾ ਪੇਪਰ 28 ਮਾਰਚ ਨੂੰ, ਜੂਨੀਅਰ ਇੰਜੀਨੀਅਰ ਸਿਵਲ ਦਾ ਪੇਪਰ 28 ਮਾਰਚ ਨੂੰ ਅਤੇ ਜੂਨੀਅਰ ਇੰਜੀਨੀਅਰ ਦਾ ਪੇਪਰ 28 ਮਾਰਚ ਨੂੰ। ਇਸ ਤੋਂ ਬਿਨਾਂ ਜਿਹੜੀਆਂ ਕਲਰਕ ਦੀਆਂ 86 ਅਸਾਮੀਆਂ ਸੀ, ਇਹਨਾਂ ਦਾ ਪੇਪਰ ਹੋਵੇਗਾ ਜੀ 5 ਅਪ੍ਰੈਲ 2026 ਨੂੰ। ਸੋ ਇਹ ਆਪਣਾ ਜਿਹੜਾ ਐਗਜ਼ਾਮ ਦਾ ਸ਼ਡਿਊਲ ਹੈ, ਐਸਐਸ ਬੋਰਡ ਵੱਲੋਂ ਇਹ ਉਹਨਾਂ ਦੀ ਵੈਬਸਾਈਟ ਉੱਪਰ ਪਾਇਆ ਗਿਆ ਹੈ ਅਤੇ ਨਾਲ ਹੀ ਹਦਾਇਤ ਵੀ ਕੀਤੀ ਗਈ ਹੈ ਕਿ ਲਗਾਤਾਰ ਤੁਸੀਂ ਅਫੀਸ਼ੀਅਲ ਵੈਬਸਾਈਟ ਨੂੰ ਚੈੱਕ ਕਰਦੇ ਰਹੋ। ਇਹ ਜਿਹੜਾ PDF ਹੈ ਇਸ ਐਗਜ਼ਾਮ ਦਾ ਸ਼ਡਿਊਲ ਦਾ, ਇਸ ਦਾ ਲਿੰਕ ਜਿਹੜਾ ਮੈਂ ਤੁਹਾਨੂੰ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾ ਦੇਵਾਂਗਾ। ਜਿਹੜੇ ਤਿਆਰੀ ਕਰਦੇ ਨੇ ਕੈਂਡੀਡੇਟ, ਉਹ ਆਪਣੀ ਤਿਆਰੀ ਹੋਰ ਇਸ ਨੂੰ ਆਪਣਾ ਟਾਈਮ ਵੱਧ ਦਿਓ ਤਾਂ ਕਿ ਤੁਸੀਂ ਆਪਣਾ ਪੇਪਰ ਵਿੱਚ ਪਰਫੋਰਮੈਂਸ ਹੈ ਜਿਹੜੀ ਉਹ ਵਧੀਆ ਕਰ ਸਕੋ। ਧੰਨਵਾਦ ਜੀ।